ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗੀ ਆ ਜੀ ਪੰਜ ਫਰਵਰੀ, ਪੰਜ ਫਰਵਰੀ ਹੈਗੀ ਆ ਜੀ ਕਲੈਕਟ ਡੇਟ ਸੀਗੀ ਅੱਜ ਸਾਲ ਵਾਲੇ ਪੇਪਰਾਂ ਦੀ, ਤੇ ਉਹ ਆਪਣੇ ਕੋਲ ਖੁਸ਼ਖਬਰੀ ਸੀਗੀ। ਤੇ ਵੈਸੇ ਤਾਂ ਸੁਬਾਹ ਆਪਣੇ ਦੂਸਰੇ ਚੈਨਲ ਤੇ ਵੀਡੀਓ ਆ ਗਈ ਸੀਗੀ ਤੇ ਮੈਂ ਕੰਮ ਤੇ ਸੀ, ਮੇਰਾ ਟਾਈਮ ਨਹੀਂ ਲੱਗਾ ਗਾ। ਤੇ ਹੁਣ ਮੈਂ ਆ ਕੇ ਰੈਸਟ ਕਰਕੇ ਤੇ ਮੈਂ ਕਿਹਾ ਚਲੋ ਆਪਾਂ ਨਾਲ ਤਾਂ ਚਾਹ ਪੀਂਦੇ ਹਾਂ ਖੋ ਖੋਏ ਨਾਲ ਤੇ ਲੱਡੂਆਂ ਨਾਲ, ਤੇ ਨਾਲੇ ਆਪਾਂ ਦਿੰਦੇ ਹਾਂ ਤੁਹਾਨੂੰ ਖੁਸ਼ਖਬਰੀ ਵੀ ਜਿਨ੍ਹਾਂ ਨੇ ਮੇਰੇ ਵੀਰਾਂ ਨੇ ਆਪਣੇ ਜਿਹੜੇ ਸਾਲ ਵਾਲੇ ਪੇਪਰ ਆ ਹੈ ਨਾ, ਤੇ ਉਹ ਮਤਲਬ ਫਾਈਲਾਂ ਤਿਆਰ ਕਰਵਾਈਆਂ ਸੀਗੀਆਂ ਤੀਹ ਨਵੰਬਰ ਨੂੰ ਤੱਕ ਲਾਸਟ ਡੇਟ ਸੀਗੀ, ਨਵੰਬਰ ਦੇ ਮਹੀਨੇ ਵਿੱਚ ਕਰਵਾਈਆਂ ਸੀਗੀਆਂ, ਤੇ ਉਹ ਅੱਜ ਕਲੈਕਟ ਡੇਟ ਸੀ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ, ਪੰਜ, ਸੱਤ, ਬਾਰਾਂ ਫਰਵਰੀ ਨੂੰ ਕਲੈਕ ਹੋਣੇ ਸੀ ਪੇਪਰ ਜਿਨ੍ਹਾਂ ਨੇ ਆਪਣੀਆਂ ਫਾਈਲਾਂ ਤਿਆਰ ਕਰਵਾਈਆਂ ਸੀ। ਪੰਜ ਨੂੰ ਅੱਜ ਸੀਗੇ ਸਾਲ ਵਾਲੇ ਪੇਪਰਾਂ ਦੀ ਕਲੈਕ ਡੇਟ ਸੀ, ਤੇ ਸੱਤ ਫਰਵਰੀ ਨੂੰ ਹੈਗੀ ਆ ਜਿਹੜੀ ਡੋਮੈਸਟਿਕ ਪੇਪਰ ਆ, ਤੇ ਜਿਹੜੀ ਬਾਰਾਂ ਫਰਵਰੀ ਆ ਉਹ ਹੈਗਾ ਨੌ ਮਹੀਨੇ ਵਾਲੇ ਜਿਹੜੇ ਸੀਜ਼ਨ ਪੇਪਰ ਆਪਾਂ ਜਿਹਨੂੰ ਕਹਿੰਦੇ ਆ, ਤੇ ਉਹਨਾਂ ਦੀ ਕਲੈਕ ਡੇਟ ਆ। ਤੇ ਅੱਜ ਸੁਬਾਹ ਨੌ ਵੱਜ ਕੇ ਆ ਜਿਹੜਾ ਸਟਾਰਟ ਹੋਣਾ ਸੀਗੇ ਪੇਪਰ, ਜਿਹੜੀਆਂ ਫਾਈਲਾਂ ਤਿਆਰ ਸੀਗੀਆਂ ਉਹ ਕਲੈਕ ਹੋਣੇ। ਤੇ ਇਹਦੇ ਵਿੱਚ ਇਹ ਖੁਸ਼ਖਬਰੀ ਵਾਲੀ ਇਹ ਗੱਲ ਆ ਵੀ ਆਪਾਂ ਨੂੰ ਸੁਬਾਹ ਹੀ ਪਤਾ ਲੱਗ ਗਿਆ ਸੀਗਾ, ਤਕਰੀਬਨ ਨੌ ਕੁ ਵੀਹ 'ਤੇ ਹੀ ਸਾਰੇ ਪੇਪਰ ਕਲੈਕ ਹੋ ਗਏ ਸੀਗੇ, ਤੇ ਜਿਨ੍ਹਾਂ ਦੇ ਵੀਰਾਂ ਦੀਆਂ ਫਾਈਲਾਂ ਤਿਆਰ ਹੋਈਆਂ ਸੀ। ਤੇ ਬਹੁਤ ਸੋਹਣਾ ਟਾਈਮ ਹੋਇਆ, ਕੋਈ ਜਿਹੜੀ ਸਾਈਡ ਆ ਉਹ ਬਲੋਕ ਨਹੀਂ ਹੋਈ ਅੱਗੇ ਤਰ੍ਹਾਂ ਅੱਗੇ ਪਿਛਲੀਆਂ ਜਿਵੇਂ ਪਿੱਛੇ ਪੇਪਰ ਕਲੈਕ ਹੁੰਦੇ ਸੀਗੇ ਉਸ ਤਰ੍ਹਾਂ, ਤੇ ਬੜੇ ਆਰਾਮ ਨਾਲ ਹੀ ਪੇਪਰ ਭਰੇ ਗਏ ਆ, ਕਲੈਕ ਹੋਏ ਆ। ਤੇ ਜਿਹੜੇ ਮਿੰਟਾਂ ਸਕਿੰਟ ਮਿੰਟ ਤਾਂ ਕਿਸੇ ਦਾ ਹੀ ਗਿਆ ਹੋਣਾ, ਸਕਿੰਟਾਂ ਦੇ ਵਿੱਚ ਹੀ, ਇੱਕ ਦੋ ਸਕਿੰਟਾਂ ਦੇ ਵਿੱਚ ਹੀ ਆ ਜਿਹੜੇ ਪੇਪਰ ਕਲੈਕ ਹੋਏ ਆ। ਤੇ ਕਿਉਂਕਿ ਇਸ ਸਾਲ ਆਪਾਂ ਨੂੰ ਪਤਾ ਸੀ ਇੱਕ ਕੋਟਾ ਜਾਂ ਅੱਗੇ ਹਰ ਵਾਰੀ ਇੱਦਾਂ ਹੀ ਹੁੰਦਾ ਵਾ ਵੀ ਕੋਟੇ ਤੋਂ ਬਹੁਤ ਜ਼ਿਆਦਾ ਹੀ ਪੇਪਰ ਭਰੇ ਜਾਂਦੇ ਸੀਗੇ, ਕੋਟਾ ਥੋੜ੍ਹਾ ਹੁੰਦਾ ਸੀਗਾ ਤੇ ਲੱਖ ਦੇ ਵਿੱਚ ਵਿੱਚ, ਤੇ ਜਿਹੜਾ ਹੁੰਦੇ ਸੀ ਪੇਪਰ ਜਿਹੜੇ ਪੰਜ ਪੰਜ ਛੇ ਛੇ ਲੱਖ ਭਰੇ ਜਾਂਦੇ ਸੀ। ਤੇ ਇਸ ਵਾਰ ਇੱਦਾਂ ਹੋਇਆ ਵੀ ਕੋਟਾ ਜ਼ਿਆਦਾ ਸੀ ਤੇ ਪੇਪਰ ਆ ਜਿਹੜੇ ਘੱਟ ਭਰੇ ਗਏ ਆ। ਉਹਦੀ ਵਜ੍ਹਾ ਤਾਂ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਿਆ ਹੀ ਹੋਇਆ ਵੀ ਥੋੜ੍ਹੀ ਜਿਹੀ ਸਕ ਸਰਕਾਰ ਨੇ ਸਖਤਾਈ ਕੀਤੀ ਸੀਗੀ ਵੀ ਜਿਹਨੂੰ ਵਾਕਈ ਲੋੜ ਆ ਇੱਥੇ ਜਿਹੜੇ ਆਉਂਦਿਆਂ ਨੂੰ ਵੀਰਾਂ ਨੂੰ ਘਰ ਦਿੰਦਾ, ਕੰਮ ਦਿੰਦੇ ਆ, ਤੇ ਉਹੀ ਮਾਲਕ ਪੇਪਰ ਆ ਜਿਹੜੇ ਜਾਂ ਕੋਈ ਏਜੰਟ ਆ ਪੇਪਰ ਭਰਵਾ ਸਕਦਾ, ਕਲੈਕ ਕਰਾ ਸਕਦਾ। ਏਜੰਟਾਂ ਨੇ ਤਾਂ ਕਿੱਥੋਂ ਕਰਵਾਉਣੇ ਹੁੰਦੇ ਆ, ਉਹਨਾਂ ਤਾਂ ਮਤਲਬ ਪੈਸੇ ਲੈ ਕੇ ਅਗਾਂਹ ਮਾਲਕਾਂ ਤੋਂ ਹੀ ਕਰਵਾਉਣੇ ਹੁੰਦੇ ਆ। ਮਾਲਕ ਉਹੀ ਪੇਪਰ ਕਲੈਕ ਕਰਵਾ ਸਕਦਾ ਜਿਹਨੂੰ ਵਾਕਈ ਬੰਦੇ ਦੀ ਲੋੜ ਆ, ਜਾਂ ਬੰਦੇ ਨੂੰ ਆਏ ਨੂੰ ਇੱਥੇ ਕੰਮ ਦਊਗਾ, ਘਰ ਰਹਿਣ ਲਈ ਰਿਹਾਇਸ਼ ਦਊਗਾ। ਤੇ ਉਹ ਸਾਰੇ ਪੇਪਰ ਆ ਜਿਹੜੇ ਪਹਿਲਾਂ ਲੱਗ ਕੇ ਫਿਰ ਪੂਰੀ ਫਾਈਲ ਤਿਆਰ ਹੋਈ ਆ, ਤੇ ਜਿਹਦੀ ਪੂਰੀ ਫਾਈਲ ਤਿਆਰ ਸੀਗੀ ਉਹੀ ਜਿਹੜੇ ਆ ਪੇਪਰ ਉਹ ਅੱਜ ਕਲੈਕ ਹੋਣੇ ਸੀਗੇ। ਤੇ ਇਹ ਜਾ ਬਹੁਤ ਵਧੀਆ ਗੱਲ ਆ ਵੀ ਜਿਹੜੇ ਮਿੰਟਾਂ ਸਕਿੰਟਾਂ ਦੇ ਸਕਿੰਟਾਂ ਦੇ ਵਿੱਚ ਹੀ ਜਿਹੜੇ ਪੇਪਰ ਕਲੈਕ ਹੋ ਗਏ ਆ, ਤੇ ਕਿਸੇ ਜਿਹੜੇ ਵੀ ਵੀਰਾਂ ਨੇ ਭਰਾਏ ਸੀਗੇ ਤੇ ਉਹਨਾਂ ਲਈ ਇਹ ਖੁਸ਼ਖਬਰੀ ਆ। ਮੈਂ ਕਿਹਾ ਚਲੋ ਆਪਾਂ ਤੁਹਾਨੂੰ ਖੁਸ਼ਖਬਰੀ ਦਿੰਦੇ ਹਾਂ, ਚਾਹ ਦੇ ਨਾਲ ਨਾਲ ਚਾਹ ਪੀਂਦੇ ਹਾਂ। ਤੇ ਇਹਨਾਂ ਨੇ ਸੁਬਾਹ ਪਾਤੀ ਸੀਗੀ ਉਹ ਵੀਡੀਓ, ਆਪਣੇ ਚੈਨਲ 'ਤੇ ਚੱਲ ਰਹੀ ਆ।
ਅਤੇ ਮੇਰੇ ਕੋਲ ਟਾਈਮ ਨਹੀਂ ਸੀਗਾ, ਮੈਂ ਕਿਹਾ ਚਲੋ ਮੈਂ ਆ ਕੇ ਪਾਉਂਗੀ। ਫਿਰ ਮੈਂ ਆ ਕੇ ਰੈਸਟ ਕਰਨ ਲੱਗੀ, ਹੁਣ ਮੈਂ ਲੱਗੀ ਹਾਂ ਤੁਹਾਨੂੰ ਵੀਡੀਓ ਪਾਉਣ। ਅਤੇ ਇੱਕ ਤੁਹਾਨੂੰ ਹੋਰ ਗੱਲ ਦੱਸਦੀ ਹਾਂ, ਆਪਣੇ ਤੁਸੀਂ ਉਸ ਚੈਨਲ 'ਤੇ ਉਹ ਇਟਾਲੀਅਨ ਵੋਇਸ 'ਤੇ ਉਹ ਵੀਡੀਓ ਜ਼ਰੂਰ ਦੇਖਿਓ, ਜਿਨ੍ਹਾਂ ਨੇ ਸੱਤ ਫਰਵਰੀ ਨੂੰ ਜਾਂ ਬਾਰਾਂ ਫਰਵਰੀ ਨੂੰ ਆਪ ਪੇਪਰ ਕਲੈਕਟ ਕਰਨੇ ਆ ਜਾਂ ਕਰਵਾਉਣੇ ਆ। ਉਹਦੇ 'ਤੇ ਇਹਨਾਂ ਨੇ ਪੂਰੀ ਡਿਟੇਲ 'ਚ ਦੱਸਿਆ ਵਾ ਵੀ ਕੋਈ ਇੱਦਾਂ ਨਹੀਂ, ਆਪਾਂ ਜਦੋਂ ਵੀ ਪੇਪਰ ਕਲੈਕਟ ਕਰਨੇ ਆ, ਉਹ ਪੂਰਾ ਤੁਹਾਨੂੰ ਸਕਰੀਨ ਰਿਕਾਰਡ ਕਰਕੇ ਦਿਖਾਇਆ ਹੋਇਆ ਵਾ ਬਈ ਕੋਈ ਗਲਤੀ ਨਾ ਕਰਿਓ। ਅਤੇ ਜਿੱਥੇ ਆਪਾਂ ਪੇਪਰ ਕਲੈਕਟ ਕਰਨੇ ਆ, ਉਹ ਪੂਰੀ ਸਾਈਡ ਖੋਲ੍ਹ ਕੇ ਦਿਖਾਈ ਹੋਈ ਆ, ਉਹ ਤੁਸੀਂ ਵੀਡੀਓ ਜ਼ਰੂਰ ਦੇਖ ਲਿਓ ਜਿਨ੍ਹਾਂ ਵੀਰਾਂ ਨੇ ਆਪ ਪੇਪਰ ਕਲੈਕਟ ਕਰਨੇ ਕਿਸੇ ਦੇ ਵੀ ਜਾਂ ਆਪਦੀ, ਕਿਉਂਕਿ ਡੋਮੈਸਟਿਕ ਪੇਪਰ ਆ, ਕਈ ਵੀਰ ਆਪ ਹੀ ਜਿਨ੍ਹਾਂ ਨੇ ਆਪ ਭਰਾਏ ਹੁੰਦੇ ਆ, ਲੋੜ ਹੁੰਦੀ ਆ ਜਿਨ੍ਹਾਂ ਨੂੰ ਆਪ ਦੋਨੋਂ ਜਾਣੇ ਜਾਂ ਕੰਮ ਕਰਦੇ ਹੁੰਦੇ ਆ, ਆਪਦੇ ਘਰ ਦੇ ਬੇਸ 'ਤੇ ਕਿਸੇ ਦੇ ਭਰਵਾਏ ਆ ਜਾਂ ਕਿੱਦਾਂ, ਉਹ ਵੀਰ ਸ਼ਾਇਦ ਆਪ ਹੀ ਆਪਦੀ ਸਪੈਡ I D ਨਾਲ ਆਪ ਹੀ ਕਲੈਕਟ ਕਰਨਗੇ ਅਤੇ ਉਹ ਤੁਸੀਂ ਵੇਖ ਸਕਦੇ ਆ। ਅਤੇ ਬਾਕੀ ਹੁਣ ਹੈਗਾ ਜੀ ਸੱਤ ਫਰਵਰੀ ਨੂੰ, ਸੱਤ ਫਰਵਰੀ ਨੂੰ ਹੋਣੇ ਆ ਡੋਮੈਸਟਿਕ ਪੇਪਰ ਕਲੈਕਟ, ਜਿਹੜੇ ਘਰਾਂ ਵਾਲੇ ਪੇਪਰ ਜਿਨ੍ਹਾਂ ਨੇ ਭਰਵਾਏ ਆ। ਅਤੇ ਬਾਰਾਂ ਫਰਵਰੀ ਨੂੰ ਆਪਾਂ ਤੁਹਾਨੂੰ ਹਰ ਵਾਰੀ ਦੱਸਦੇ ਹੁੰਦੇ ਹਰੇਕ ਵੀਡੀਓ 'ਚ ਵੀ ਜਿਹੜੇ ਨੌ ਮਹੀਨਿਆਂ ਵਾਲੇ ਆ ਉਹ ਕਲੈਕਟ ਹੋਣੇ ਆ, ਅਤੇ ਜਿਹੜੇ ਅੱਜ ਵਾਲੇ ਆ ਪੰਜ ਪੰਜ ਫਰਵਰੀ ਨੂੰ ਇਹ ਸਾਲ ਵਾਲੇ ਹੋ ਗਏ ਆ। ਅਤੇ ਜਿਹੜੀਆਂ ਇਹਦੀਆਂ ਸਲਿੱਪਾਂ ਵਾ ਅਤੇ ਇਹ ਤੁਹਾਨੂੰ ਬਾਰਾਂ ਤਰੀਕ ਤੋਂ ਬਾਅਦ ਹੀ ਮਿਲਣਗੀਆਂ, ਕਿਉਂਕਿ ਜਦੋਂ ਹੁਣ ਪੇਪਰਾਂ ਦਾ ਇਹ ਸਾਰਾ ਕਲੈਕਟ ਹੋ ਗਏ ਸਾਲ ਵਾਲੇ ਡੋਮੈਸਟਿਕ ਅਤੇ ਨੌ ਮਹੀਨਿਆਂ ਵਾਲੇ, ਅਤੇ ਉਸ ਤੋਂ ਬਾਅਦ ਵੀ ਤੁਸੀਂ ਜਿਹਤੋਂ ਵੀ ਪੇਪਰ ਕਲੈਕਟ ਕਰਵਾਏ ਆ, ਕਿਸੇ ਏਜੰਟ ਤੋਂ ਕਰਵਾਏ ਆ ਜਾਂ ਮਾਲਕ ਤੋਂ ਕਰਵਾਏ ਆ ਜਾਂ ਕਿਸੇ ਰਿਸ਼ਤੇਦਾਰ ਤੋਂ ਕਰਵਾਏ ਆ, ਅਤੇ ਉਸ ਤੋਂ ਬਾਅਦ ਤੁਸੀਂ ਉੱਥੋਂ ਸਲਿੱਪ ਮੰਗ ਸਕਦੇ ਆ। ਅਤੇ ਸਲਿੱਪ ਦੇ ਵਿੱਚ ਹੀ ਆਪਾਂ ਨੂੰ ਸਾਰਾ ਕੁਛ ਪਤਾ ਲੱਗ ਜੂਗਾ ਵੀ ਕਿੰਨੇ ਮਿੰਟ ਸਕਿੰਟਾਂ ਦੇ ਵਿੱਚ ਆਪਣੇ ਪੇਪਰ ਕਲਿੱਕ ਹੋਏ ਆ, ਕਿਹੜੀ ਜਗ੍ਹਾ ਤੋਂ ਹੋਏ ਆ, ਕਿਹੜੇ ਕੰਮ ਲਈ ਹੋਏ ਆ, ਸਾਰਾ ਪੂਰਾ ਡਿਟੇਲ ਹੁੰਦੀ ਆ ਉਹ ਸਲਿੱਪ ਦੇ ਵਿੱਚ ਵੀ ਕਿਹੜੇ ਮਾਲਕ ਨੇ ਕੀਤੇ ਆ, ਸਾਰੀ ਆਪਣੀ ਉਹ ਸਲਿੱਪ ਦੇ ਵਿੱਚ ਡਿਟੇਲ ਹੁੰਦੀ ਆ। ਅਤੇ ਉਹ ਆਪਾਂ ਵੀ ਕੋਸ਼ਿਸ਼ ਕਰਾਂਗੇ, ਆਪਣੇ ਕੋਲ ਜੇ ਸਲਿੱਪ ਆਈ ਤਾਂ ਆਪਾਂ ਤੁਹਾਡੇ ਨਾਲ ਦੂਸਰੇ ਚੈਨਲ 'ਤੇ ਉਹ ਤੁਹਾਨੂੰ ਸਲਿੱਪ ਦਿਖਾਵਾਂਗੇ ਵੀ ਇੱਦਾਂ ਇੱਦਾਂ ਵੀ ਹੁੰਦਾ ਵਾ। ਜਿਹੜੇ ਮੇਰੇ ਨਵੇਂ ਵੀਰਾਂ ਨੂੰ ਜਿਹਨਾਂ ਨੂੰ ਨਹੀਂ ਪਤਾ ਗਾ ਅਤੇ ਉਹਨਾਂ ਨੂੰ ਸਲਿੱਪਾਂ ਮਿਲੀਆਂ ਅਤੇ ਉਹ ਆਪਦੇ ਚੈੱਕ ਕਰ ਸਕਦੇ ਆ ਵੀ ਕਿੰਨੇ ਸਾਡੇ ਸੈਕਿੰਡ 'ਤੇ ਪੇਪਰ ਆ ਜਿਹੜੇ ਕਲਿੱਕ ਹੋਏ ਆ ਅਤੇ ਕਿਹੜੇ ਜ਼ਿਲ੍ਹੇ 'ਚ ਹੋਏ ਆ, ਅਤੇ ਉਹ ਤੁਸੀਂ ਸਾਰਾ ਵੇਖ ਸਕਦੇ ਆ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਹਾਂਜੀ, ਇਹਦੇ ਨਾਲ ਹੀ ਰਹਿੰਦੇ ਹੋਏ ਇੱਕ ਆਪਣਾ ਕਮੈਂਟ ਪਿਛਲੀ ਵੀਡੀਓ 'ਚ ਆਇਆ ਸੀ, ਇਸ ਵੀਡੀਓ 'ਤੇ ਬਹੁਤ ਕਮੈਂਟ ਆਏ ਸੀਗੇ ਜਿਹੜੀ ਆਪਾਂ ਕੱਲ੍ਹ ਪਾਈ ਸੀਗੀ, ਅਤੇ ਉਹ ਆਪਾਂ ਫ੍ਰੀ ਟਾਈਮ ਤੁਹਾਡੇ ਨਾਲ ਉਹਦਾ ਮੈਂ ਰਿਪਲਾਈ ਕਰੂੰਗੀ, ਕਿਉਂਕਿ ਉਹਦੇ ਵਿੱਚ ਜਾਣਕਾਰੀ ਵਾਲੇ ਵੀ ਬਹੁਤ ਜਿਹੜੇ ਹੈਗੇ ਆ ਕਮੈਂਟ, ਅਤੇ ਉਹ ਕੱਲ੍ਹ ਨੂੰ ਟਾਈਮ ਲੱਗਾ ਤਾਂ ਕੱਲ੍ਹ ਨੂੰ ਬਣਾਉਂਗੀ। ਅਤੇ ਹਾਂਜੀ, ਇੱਕ ਕਮੈਂਟ ਆਇਆ ਸੀਗਾ ਵੀ ਵੀਰ ਦਾ, ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ ਅਤੇ ਨਾਲੇ ਉਹ ਵੀਰ ਨੂੰ ਚਲੋ ਆਨਸਰ ਮਿਲ ਜੂਗਾ। ਵੀਰ ਦਾ ਕਮੈਂਟ ਆਇਆ ਸੀਗਾ ਵੀ ਮੈਨੂੰ ਦੋ ਸਾਲ ਹੋ ਗਏ ਪੇਪਰ ਭਰਾਇਆਂ ਨੂੰ, ਅਤੇ ਵੀ ਏਜੰਟ ਕਹਿੰਦਾ ਵਾ ਵੀ ਮੈਨੂੰ ਵੀ ਮਤਲਬ ਤੁਹਾਡੇ ਪੇਪਰ ਆ ਜਿਹੜੇ ਨਿਕਲਣੇ ਨਿਕਲਣੇ, ਕੀ ਮੈਨੂੰ ਵੇਟ ਕਰਨੀ ਚਾਹੀਦੀ ਆ? ਹਾਂਜੀ ਵੀਰ ਜੀ, ਜੇ ਤਾਂ ਆਪਾਂ ਪਿਛਲੇ ਦੋ ਸਾਲਾਂ ਦੀ ਗੱਲ ਕਰੀਏ, ਫਿਰ ਤਾਂ ਸਾਨੂੰ ਇੱਦਾਂ ਹੀ ਲੱਗਦਾ ਸੀ ਵੀ ਤੁਹਾਨੂੰ ਨਹੀਂ ਵੇਟ ਕਰਨੀ ਚਾਹੀਦੀ ਗੀ, ਹੈ ਨਾ, ਵੀ ਕਿਉਂਕਿ ਉਹਦੀ ਆਸ ਬਹੁਤ ਘੱਟ ਆ ਵੀ ਨਿਕਲਣ ਦੀ, ਵੀ ਸ਼ਾਇਦ ਨਹੀਂ ਵੀ ਨਿਕਲਣਗੇ। ਜੇ ਇਸ ਹਿਸਾਬ ਨਾਲ ਤੁਹਾਨੂੰ ਏਜੰਟ ਨੇ ਕਿਹਾ ਵਾ ਵੀ ਤੁਹਾਡੇ ਪੇਪਰ ਨਿਕਲਣਗੇ ਨਿਕਲਣਗੇ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਉਹ ਕਿਸ ਹਿਸਾਬ ਨਾਲ ਯਕੀਨ ਨਾਲ ਕਹਿ ਰਿਹਾ ਵਾ। ਉਹ ਇੱਦਾਂ ਯਕੀਨ ਨਾਲ ਕਹਿ ਰਿਹਾ ਵੀ ਉਸ ਉਹਨੇ ਇਸ ਸਾਲ ਫਿਰ ਤੁਹਾਡੇ ਪੇਪਰ ਆ ਜਿਹੜੇ ਉਹ ਭਰਵਾਏ ਹੋਣਗੇ, ਫਾਈਲ ਤਿਆਰ ਕਰਵਾਈ ਹੋਊਗੀ। ਅਤੇ ਇਸ ਵਾਰ ਉਹ ਇਸ ਪੂਰੇ ਯਕੀਨ ਨਾਲ ਐਂ ਕਹਿ ਰਿਹਾ, ਇੱਕ ਤਾਂ ਵੀ ਕੋਟਾ ਘੱਟ ਆ, ਹੈ ਨਾ, ਇਸ ਸਾਲ ਇੱਕ, ਬਾਕੀ ਜਿਹੜੇ ਉਹ ਸਾਰੇ ਡਾਕੂਮੈਂਟ ਜਿਹੜੇ ਪਹਿਲਾਂ ਚਾਹੀਦੇ ਹੁੰਦੇ ਆ ਘਰ ਦਾ, ਕੰਮ ਦਾ, ਸਾਰੇ ਮਤਲਬ ਜਿਹੜੇ ਲੱਗਣੇ ਆ ਫਾਈਲ ਤਿਆਰ ਕਰਨ ਨੂੰ, ਉਹ ਉਹਨੇ ਪੂਰੇ ਲਵਾ ਕੇ ਜਿਹੜੀ ਤੁਹਾਡੀ ਆ ਫਾਈਲ ਉਹ ਤਿਆਰ ਕਰਵਾਈ ਹੋਣੀ ਆ। ਅਤੇ ਹੋ ਸਕਦਾ ਅੱਜ ਜੇ ਤੁਹਾਡੇ ਸਾਲ ਵਾਲੀ ਸੀ, ਅੱਜ ਉਹ ਤੁਹਾਡੇ ਕਲਿੱਕ ਹੋ ਗਏ ਹੋਣੇ ਆ ਅਤੇ ਤੁਹਾਨੂੰ ਥੋੜ੍ਹੇ ਕੁ ਦਿਨਾਂ ਦੇ ਵਿੱਚ ਉਹ ਰਸੀਦ ਵੀ ਦੇ ਦੇਵੇ ਅਤੇ ਫਿਰ ਤੁਹਾਡੇ ਪੂਰੇ ਪੂਰੇ ਚਾਂਸ ਆ ਵੀ ਜਿਹੜੇ ਤੁਹਾਡੇ ਪੇਪਰ ਆ ਉਹ ਨਿਕਲਣਗੇ। ਇਸ ਵਾਰ ਤਾਂ ਵੀਰਾਂ ਨੂੰ ਜਿਹਦੇ ਵੀ ਮਤਲਬ ਪੇਪਰ ਕਲਿੱਕ ਹੋ ਗਏ ਅੱਜ, ਉਹਦੇ ਪੂਰੇ ਪੂਰੇ ਚਾਂਸ ਆ, ਸੌ ਪਰਸੈਂਟ ਚਾਂਸ ਆ ਵੀ ਜਿਹੜੇ ਉਹਦੇ ਪੇਪਰ ਆ ਉਹ ਨਿਕਲਣਗੇ। ਅਤੇ ਜਿਹੜੇ ਵੀਰਾਂ ਨੂੰ ਸਲਿੱਪਾਂ ਮਿਲ ਗਈਆਂ, ਉਹ ਆਪਦੀ ਤਿਆਰੀ ਹੁਣੇ ਤੋਂ ਕਰਨ ਲੱਗ ਜਾਣ ਅਤੇ ਇਟਲੀ ਆਉਣ ਦੀ। ਅਤੇ ਬਾਕੀ ਜਿਹੜੇ ਵੀਰ ਹੁਣ ਚਲੋ ਆਪਾਂ ਵੇਖਦੇ ਹਾਂ ਨਾ, ਬਹੁਤ ਵੀਰ ਵੀ ਕਮੈਂਟ ਵੀ ਕਰਦੇ ਆ ਥੱਲੇ, ਹੈ ਨਾ, ਵੀ ਇੱਦਾਂ ਮਾਰੀ ਜਾਂਦੇ ਆ, ਇਟਲੀ ਤਾਂ ਆਏਂ ਆ, ਇਟਲੀ ਆ ਕੇ ਬੰਦਾ ਫਸ ਜਾਂਦਾ, ਪਹਿਲਾਂ ਦੇ ਨਿਕਲਦੇ ਨਹੀਂ ਗੇ ਜਾਂ ਐਂ ਹੁੰਦਾ ਵਾ। ਉਹ ਉਹਦੇ ਵਿੱਚ ਆਪਾਂ ਕਹਿੰਦੇ ਵੀ ਕੋਈ ਵੀ ਇਸ ਗੱਲ 'ਚ ਝੂਠ ਨਹੀਂ ਗਾ, ਉਹ ਸੱਚਾਈ ਆ। ਜਿਹੜੇ ਵੀਰ ਹੈ ਨਾ ਔਖੇ ਆ, ਇੱਥੇ ਵੀ ਆਪਾਂ ਆ ਕੇ ਵੇਖਦੇ ਹਾਂ, ਜਿਨ੍ਹਾਂ ਨੂੰ ਕੰਮ ਕਾਰ ਨਹੀਂ ਮਿਲਦਾ, ਫਰੀ ਬੈਠੇ ਆ ਵਿਚਾਰੇ, ਹੈ ਨਾ, ਪਿੱਛੋਂ ਵੀ ਨਹੀਂ ਪੈਸੇ ਮੰਗਵਾ ਸਕਦੇ, ਇੱਥੇ ਵੀ ਖਰਚਾ ਨਹੀਂ ਗਾ, ਹੈ ਨਾ, ਉਹ ਔਖੇ ਆ ਵੀਰ, ਕੰਮ ਵੀ ਨਹੀਂ ਮਿਲਿਆ, ਪੇਪਰ ਵੀ ਨਹੀਂ ਜਮ੍ਹਾਂ ਹੋਏ, ਜਿਨ੍ਹਾਂ ਦੇ ਕਈਆਂ ਦੇ ਮਾਲਕ ਮੁੱਕਰ ਗਏ ਅਤੇ ਕਈਆਂ ਦੇ ਵੀ ਮਤਲਬ ਐਂਟਰੀ ਦੀ ਗੱਲ ਹੀ ਕੀਤੀ ਸੀ, ਉਹ ਵੀਰ ਵਾਕਈ ਮਤਲਬ ਦੁਖੀ ਆ। ਫਿਰ ਆਪਾਂ ਤੁਹਾਨੂੰ ਪਤਾ ਹੀ ਦੁਖੀ ਹੋਇਆ ਹੀ ਕੋਈ ਕਮੈਂਟ ਕਰਦਾ ਹੁੰਦਾ ਨਾ ਵੀ ਇੱਦਾਂ ਆ ਜਾਂ ਝੂਠ ਆ ਜਾਂ ਕਿਵੇਂ ਆ, ਵੀ ਸਾਨੂੰ ਉਸ ਗੱਲ ਦਾ ਕੋਈ ਵੀ ਨਹੀਂ ਹੈਗਾ ਗਾ ਬਈ ਵੀ ਜਾਂ ਤੁਸੀਂ ਇੱਦਾਂ ਕਹਿੰਦੇ, ਸਾਨੂੰ ਆਪ ਲੱਗਦਾ ਵੀ ਤੁਸੀਂ ਸਹੀ ਕਹਿੰਦੇ ਆ। ਅਤੇ ਬਾਕੀ ਦੂਸਰੇ ਪਾਸੇ ਆਪਾਂ ਵੇਖਿਆ ਜਾਈਏ ਅਤੇ ਜਿਹੜੇ ਹੁਣ ਵੀਰ ਆਏ ਵੀ ਆ, ਹੈ ਨਾ, ਜਿਨ੍ਹਾਂ ਨੂੰ ਆਇਆਂ ਨੂੰ ਮਹੀਨਾ ਮਹੀਨਾ ਹੋਇਆ, ਦੋ ਦੋ ਮਹੀਨੇ ਹੋਇਆ, ਜਿਵੇਂ ਆਪਣੇ ਕੋਲ ਤਾਂ ਤਕਰੀਬਨ ਜਿੰਨੇ ਵੀਰ ਆਏ ਆ, ਹੈ ਨਾ, ਉਹ ਕੰਮ ਤਕਰੀਬਨ ਸਾਰੇ ਕਰਦੇ ਆ। ਕਈਆਂ ਦੇ ਪੇਪਰ ਹਜੇ ਜਿਹੜੀਆਂ ਡੇਟਾਂ ਹਜੇ ਉਹਨਾਂ ਨੂੰ ਕਈਆਂ ਨੂੰ ਫਰਵਰੀ ਦੇ ਐਂਡ ਤੱਕ ਮਿਲੀਆਂ, ਕਈਆਂ ਨੂੰ ਮਾਰਚ ਦੀਆਂ ਮਿਲੀਆਂ ਵਾ। ਅਤੇ ਵੀ ਚਲੋ ਉਹ ਤਾਂ ਹੈ ਨਾ ਆਪਾਂ ਕਹਿ ਨਹੀਂ ਸਕਦੇ ਵੀ ਅੱਡੋ ਅੱਡ ਹਿਸਾਬ ਆ ਵੀ ਜਾਂ ਤੁਹਾਡਾ ਕਿਵੇਂ ਆ, ਜਾਂ ਜਿਨ੍ਹਾਂ ਨੇ ਤੁਹਾਨੂੰ ਮੰਗਵਾਇਆ ਵੀ ਜਾਂ ਕਿਵੇਂ ਉਹ ਕੋਸ਼ਿਸ਼ ਨਹੀਂ ਤੁਸੀਂ ਕੀਤੀ, ਜਾਂ ਥੋੜ੍ਹੀ ਜਿਹੀ ਤੁਸੀਂ ਆਪ ਵੀ ਹੈ ਨਾ ਵੀਰ ਮੇਰੇ ਥੋੜ੍ਹੀ ਜਿਹੀ ਆਪ ਵੀ ਕੋਸ਼ਿਸ਼ ਕਰਿਆ ਕਰੋ, ਹੈ ਨਾ। ਜਿੰਨੀ ਕੁ ਪਹਿਲਾਂ ਤਾਂ ਆਪਾਂ ਤੁਹਾਨੂੰ ਬੋਲੀ ਦਾ ਬਹੁਤ ਕਹਿੰਦੇ ਹੁੰਦੇ ਹਾਂ, ਬਹੁਤ ਕਹਿੰਦੇ, ਹੁਣ ਵੀ ਵੀਰਾਂ ਨੂੰ ਕਹਿੰਦੇ ਹਾਂ ਵੀ ਜਿਨ੍ਹਾਂ ਨੇ ਪੇਪਰ ਆ, ਜਿਨ੍ਹਾਂ ਦੇ ਅੱਜ ਕਲਿੱਕ ਹੋ ਗਈ ਆ, ਤੁਹਾਨੂੰ ਪਤਾ ਲੱਗ ਗਿਆ, ਸਲਿੱਪਾਂ ਮਿਲ ਗਈਆਂ, ਹੁਣੇ ਤੋਂ ਹੀ ਬੋਲੀ ਸਿੱਖਣ ਲੱਗ ਜਾਓ। ਬੋਲੀ ਸਿੱਖੋਗੇ ਤਾਂ ਇੱਥੇ ਆ ਕੇ ਤੁਹਾਨੂੰ ਬਹੁਤ ਸਹਾਇਤਾ ਮਿਲੂਗੀ। ਪੇਪਰ ਤੁਹਾਡੇ ਹਜੇ ਨਾ ਵੀ ਇੱਥੇ ਆ ਕੇ ਜਮ੍ਹਾਂ ਹੋਣਗੇ, ਫਿਰ ਵੀ ਤੁਹਾਨੂੰ ਬੋਲੀ ਦੇ ਸਿਰ 'ਤੇ ਹੀ ਕੋਈ ਕੰਮ ਰੱਖ ਲਓ, ਕੰਮ ਮਿਲ ਜਾਂਦਾ ਹੁੰਦਾ ਵਾ। ਅਤੇ ਏਡੀ ਵੱਡੀ ਕੋਈ ਗੱਲ ਨਹੀਂ ਹੁੰਦੀ ਗੀ ਵੀ ਕੋਈ।
ਆਸੇ ਪਾਸੇ ਕੋਈ ਚੋਰੀ ਚੋਰੀ ਮਾਲਕ ਕਰਵਾਈ ਜਾਂਦੇ ਆ, ਸਾਡੇ ਦੇਖਣ ਦੀਆਂ ਗੱਲਾਂ ਵਾ। ਅਤੇ ਵੀ ਬੋਲੀ ਸਿੱਖ ਲਓ। ਅਤੇ ਕਈ ਵਾਰ ਪੇਪਰ ਵੀ ਹੁੰਦੇ ਆਪਣੇ ਕੋਲ, ਸਾਰਾ ਕੁਛ ਹੁੰਦਾ, ਅਤੇ ਆਪਾਂ ਬੋਲੀ ਦੀ ਮਾਰ ਖਾ ਜਾਂਦੇ ਹਾਂ, ਹੈ ਨਾ। ਬੋਲੀ ਕਰਕੇ ਨਹੀਂ ਆਪਾਂ ਨੂੰ ਕੰਮ ਮਿਲਦਾ ਗਾ। ਅਤੇ ਥੋੜ੍ਹੇ ਜਿਹੜੇ ਵੀਰ ਇੱਥੇ ਆਏ ਹੋਏ ਆ, ਉਹ ਵੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਕਈ ਵਾਰ ਕਿਸੇ ਕੋਲ ਇੰਨਾ ਨਹੀਂ ਟਾਈਮ ਹੁੰਦਾ, ਸਭ ਇੱਥੇ ਬਿਜੀ, ਆਪਾਂ ਨੂੰ ਪਤਾ ਵਾ, ਹੈ ਨਾ, ਵੀ ਆਪਣੇ ਨਾਲ ਕਿਸੇ ਕੋਲ ਕੰਮ 'ਤੇ ਕਿਸੇ ਨਾਲ ਮਾਲਕ ਨਾਲ ਜਾ ਕੇ ਆਪਣੀ ਗੱਲ ਕਰਵਾ ਦੇਣ, ਹੈ ਨਾ, ਬਈ ਅਸੀਂ ਵੀ ਕੰਮ ਦੀ ਲੋੜ ਆ। ਜੇ ਤੁਹਾਨੂੰ ਬੋਲੀ ਆਉਂਦੀ ਹੋਊਗੀ, ਤੁਸੀਂ ਇੱਥੇ ਆ ਗਏ ਆ, ਪੇਪਰ ਵਰਕ ਤਾਂ ਤੁਹਾਡਾ ਹੋਈ ਜਾਣਾ, ਜਮ੍ਹਾਂ ਹੋ ਜਾਣਾ। ਜਮ੍ਹਾਂ ਵੀ ਹੋ ਕੇ ਬਾਅਦ 'ਚ ਵੀ ਹੁਣ ਜਿਨ੍ਹਾਂ ਨੂੰ ਪੇਪਰ ਮਿਲ ਜਾਣੇ ਆ, ਹੈ ਨਾ, ਬਾਕੀ ਜਿਨ੍ਹਾਂ ਨੇ ਉਹਨਾਂ ਨੂੰ ਬੁਲਾਇਆ ਸੀ ਜਾਂ ਕਿ ਰੱਖਿਆ ਸੀ ਜਾਂ ਕਿਵੇਂ ਵੀ ਸੀ, ਉਹਨਾਂ ਨੇ ਉਹਨਾਂ ਦੇ ਰਸਤੇ ਲਾ ਦੇਣੇ, ਤੁਹਾਡੇ ਪੇਪਰ ਮਿਲ ਗਏ, ਜਾਓ। ਤੁਹਾਨੂੰ ਆਪ ਬੋਲੀ ਆਉਂਦੀ ਹੋਊਗੀ, ਤੁਸੀਂ ਜਾ ਕੇ ਜ਼ਿਆਦਾ ਕੰਮ ਲੱਭ ਸਕਦੇ ਆ, ਹੈ ਨਾ, ਕਿਸੇ ਵੀ ਸ਼ੋਪ 'ਤੇ ਜਾ ਕੇ, ਕਿਸੇ ਵੀ ਮਾਲਕ ਕੋਲ ਜਾ ਕੇ ਵੀ ਹਾਂ ਵੀ ਸਾਨੂੰ ਕੰਮ ਦੀ ਵੀ ਲੋੜ ਆ, ਵੀ ਤੁਸੀਂ ਸਾਨੂੰ ਕੰਮ 'ਤੇ ਰੱਖਣਾ। ਜੇ ਤੁਹਾਨੂੰ ਬੋਲੀ ਨਾ ਆਉਂਦੀ ਹੋਊਗੀ, ਤੁਸੀਂ ਉਹਨਾਂ ਨਾਲ ਗੱਲਬਾਤ ਕਿਵੇਂ ਕਰੋਗੇ? ਕਈ ਵਾਰ ਜਿਨ੍ਹਾਂ ਕੋਲ ਤੁਸੀਂ ਆਏ ਵੀ ਹੁੰਦੇ ਆ ਨਾ, ਉਹਨਾਂ ਕੋਲ ਨਹੀਂ ਟਾਈਮ ਹੁੰਦਾ। ਤੁਸੀਂ ਆਪਦਾ ਫਰੀ ਆ, ਬੋਲੀ ਆਉਂਦੀ ਆ, ਆਸੇ ਪਾਸੇ ਜਾ ਕੇ ਤੁਸੀਂ ਟਰਾਈ ਕਰੋ ਵੀ ਸਾਡੇ ਪੇਪਰ ਜਮ੍ਹਾਂ ਹੋ ਜਾਣੇ, ਪੇਪਰ ਸਾਡੇ ਕੋਲ ਹੈਗੇ ਆ, ਸਾਨੂੰ ਕੰਮ ਦੀ ਲੋੜ ਆ। ਅਤੇ ਬਹੁਤ ਵੀਰ ਇੱਦਾਂ ਕਰਦੇ ਵੀ ਆ ਅਤੇ ਕੰਮ ਮਿਲੀ ਵੀ ਜਾਂਦਾ। ਮੈਂ ਕੱਲ੍ਹ ਦੀ ਤੁਹਾਨੂੰ ਉਦਾਹਰਨ ਦਿੰਦੀ ਹਾਂ। ਇੱਥੇ ਸਾਡੇ ਇੱਕ ਹੈਗਾ ਮੁੰਡਾ, ਉਹਨੂੰ ਸ਼ਾਮ ਦਾ ਕੰਮ ਮਿਲਿਆ ਹੋਇਆ, ਵਧੀਆ ਰੈਸਟੋਰੈਂਟ 'ਚ ਕੰਮ ਕਰਦਾ, ਦਿਨੇ ਫਰੀ ਹੁੰਦਾ, ਸ਼ਾਮ ਨੂੰ ਛੇ ਵਜੇ ਜਾਂਦਾ ਵਾ ਅਤੇ ਬਾਰਾਂ ਇੱਕ ਵਜੇ ਤੱਕ ਕੰਮ ਹੁੰਦਾ ਵਾ। ਫਿਰ ਉਹਨੇ ਮਤਲਬ ਬੋਲੀ ਚਲੋ ਆਇਆ ਸੀਗਾ, ਥੋੜ੍ਹੀ ਇੰਗਲਿਸ਼ ਆਉਂਦੀ ਸੀ, ਕਿਉਂਕਿ ਇੱਥੋਂ ਇੱਥੋਂ ਦੇ ਲੋਕਾਂ ਨੂੰ ਇੰਗਲਿਸ਼ ਆਉਂਦੀ ਆ, ਸਾਰਿਆਂ ਨੂੰ ਨਹੀਂ ਆਪਾਂ ਕਹਿ ਸਕਦੇ ਗੇ ਵੀ ਕਈ ਕਈ ਮਾਲਕਾਂ ਨੂੰ ਇੰਗਲਿਸ਼ ਆਉਂਦੀ ਆ। ਜਿਵੇਂ ਸਾਡੇ ਵਾਲੇ ਮਾਲਕ ਨੂੰ ਤਾਂ ਬਿਲਕੁਲ ਵੀ ਨਹੀਂ ਇੰਗਲਿਸ਼ ਆਉਂਦੀ। ਜੇ ਕੋਈ ਆ ਵੀ ਜਾਂਦਾ ਹੈ ਨਾ ਬਾਹਰੋਂ ਵੀ, ਫਿਰ ਉਹ ਸਾਨੂੰ ਤਕਰੀਬਨ ਜਾਂ ਤਾਂ ਮੈਨੂੰ ਅੱਗੇ ਕਰਦਾ ਹੁੰਦਾ ਵਾ, ਨਹੀਂ ਪਤਾ ਲੱਗਦਾ ਗਾ, ਹੈ ਨਾ, ਵੀ ਜ਼ਿਆਦਾ ਨਹੀਂ ਆਉਂਦੀ ਗੀ ਇੱਥੋਂ ਦੇ ਮਾਲਕਾਂ ਨੂੰ। ਅਤੇ ਜਿਨ੍ਹਾਂ ਨੂੰ ਵੀ ਆਉਂਦੀ ਆ, ਉਹਨੇ ਇੰਗਲਿਸ਼ 'ਚ ਉਹਨਾਂ ਨੂੰ ਆਖਿਆ ਵੀ ਮੈਂ ਰੈਸਟੋਰੈਂਟ ਤਾਂ ਕਿਉਂਕਿ ਸ਼ਾਮ ਨੂੰ ਖੁੱਲ੍ਹਦਾ ਵਾ, ਹੈ ਨਾ, ਅਤੇ ਉਹ ਵਿਚਾਰੇ ਕੋਲ ਹਜੇ ਪੇਪਰ ਵੀ ਹੈ ਨਹੀਂ। ਚਲੋ ਮਾੜਾ ਮੋਟਾ ਉਹ ਤੋਂ ਵੀ ਮਤਲਬ ਕਹਿ ਕਰਵਾਈ ਜਾਂਦੇ ਉਹ ਤੋਂ ਕੰਮ, ਕਿਉਂਕਿ ਇਹਨਾਂ ਦੇ ਮਾਲਕ ਨਾਲ ਕਾਫੀ ਲਿਹਾਜ਼ ਆ। ਅਤੇ ਉਸ ਤੋਂ ਬਾਅਦ ਜਦੋਂ ਉਹ ਕਹਿੰਦਾ, ਉਹਨੇ ਆਪ ਹੀ ਇੰਗਲਿਸ਼ 'ਚ ਗੱਲ ਕੀਤੀ, ਥੋੜ੍ਹੀ ਜਿਹੀ ਇਟਾਲੀਅਨ ਆਉਂਦੀ ਸੀ, ਵੀ ਮੈਂ ਦਿਨੇ ਫਰੀ ਹੁੰਦਾ ਵਾ, ਮੇਰੇ ਕੋਲ ਕੰਮ ਨਹੀਂ, ਮੈਂ ਇੱਦਾਂ ਹੁੰਦਾ, ਜੇ ਕੋਈ ਹੋਇਆ ਤਾਂ ਮੈਨੂੰ ਦੱਸਿਓ। ਉਹ ਕਹਿੰਦੇ ਵੀ ਠੀਕ ਆ, ਅਤੇ ਵੀ ਘਰ ਦਾ ਤੂੰ ਕਰ ਲੈਂਦਾ? ਉਹ ਕਹਿੰਦਾ ਹਾਂ ਹਾਂ, ਗਾਰਡਨ ਦਾ ਕੰਮ। ਉਹ ਕਹਿੰਦੇ ਚਲੋ ਫਿਰ ਠੀਕ ਆ, ਆ ਜੀਂ। ਅਤੇ ਉਹ ਚਲਿਆ ਗਿਆ, ਹੈ ਨਾ। ਇੱਦਾਂ ਕੋਸ਼ਿਸ਼ ਕੀਤੀ, ਅਸੀਂ ਵੀ ਬਹੁਤ ਖੁਸ਼ ਹੋਏ, ਹੈ ਨਾ, ਬਈ ਕੋਸ਼ਿਸ਼ ਕੀਤੀ ਅਤੇ ਵਧੀਆ ਕੰਮ ਮਿਲ ਗਿਆ। ਹੁਣ ਦਿਨ ਦਾ ਵੀ ਮਿਲ ਗਿਆ, ਸ਼ਾਮ ਦਾ ਵੀ ਮਿਲ ਗਿਆ। ਵੀ ਤੁਸੀਂ ਜੇ ਤੁਹਾਨੂੰ ਕੋਈ ਜਿਹੜੀ ਬੋਲੀ ਆ ਨਾ, ਇੱਥੇ ਬੋਲੀ ਸਭ ਤੋਂ ਜ਼ਿਆਦਾ ਜ਼ਰੂਰੀ ਆ। ਜੇ ਆਪਾਂ ਨੂੰ ਬੋਲੀ ਆਉਂਦੀ ਆ, ਬੋਲੀ ਦੇ ਨਾਲ ਹੀ ਆਪਾਂ ਸਾਰਾ ਕੁਛ ਕਰ ਸਕਦੇ ਹਾਂ, ਕੰਮ ਵੀ ਕਰ ਸਕਦੇ ਹਾਂ, ਮਿਲ ਵੀ ਸਕਦਾ, ਅਤੇ ਆਪਣਾ ਜਿਹੜੇ ਅੱਗੇ ਡਾਕੂਮੈਂਟ ਆ, ਪੇਪਰ ਆ, ਉਹ ਵੀ ਸਿੱਧੇ ਕਰਵਾ ਸਕਦੇ ਹਾਂ। ਆਪਾਂ ਨੂੰ ਕਿਸੇ ਦੀ ਲੋੜ ਨਹੀਂ ਪੈਣੀ ਗੀ। ਅਤੇ ਬੋਲੀ ਇਹ ਏਡੀ ਵੀ ਨਹੀਂ ਔਖੀ ਗੀ, ਕੇਰਾਂ ਹੀ ਲੱਗਦਾ ਆਪਾਂ ਨੂੰ। ਕਈ ਵੀਰ ਕਹਿ ਦਿੰਦੇ ਆ ਸਮਝ ਨਹੀਂ ਆਉਂਦੀ ਜਾਂ ਕਿਵੇਂ ਵੀ, ਚਲੋ ਇਹ ਤਾਂ ਹੈਗਾ ਆਪਾਂ ਨੂੰ ਵੀ ਜਦੋਂ ਆਪਾਂ ਇੱਥੇ ਰਹਿੰਦੇ ਹਾਂ, ਕਰਦੇ ਹਾਂ, ਬੋਲਦੇ ਚੱਲਦੇ ਹਾਂ, ਉਦੋਂ ਆਪਾਂ ਨੂੰ ਜ਼ਿਆਦਾ ਸਮਝ ਆਉਂਦੀ ਆ। ਅਤੇ ਪਰ ਉਨੀ ਕੁ ਜਿੰਨੀ ਕੁ ਕੰਮ ਵਾਸਤੇ ਲੋੜ ਹੁੰਦੀ ਆ, ਜਾਂ ਆਪਦੇ ਮਤਲਬ ਡਾਕੂਮੈਂਟ, ਆਪਦੇ ਪੇਪਰ ਸਿੱਧੇ ਕਰਾਉਣੇ ਆ ਵੀ ਆਪਾਂ ਪਰਫਾਤੂਰੇ ਜਾਂ ਡਾਕਖਾਨੇ ਜਾ ਕੇ ਬੋਲਣੀ ਆ, ਉਨੀ ਕੁ ਤੁਸੀਂ ਸਰਚ ਕਰਕੇ ਉਨੀ ਕੁ ਬੋਲੀ ਸਿੱਖਣ ਦੀ ਕੋਸ਼ਿਸ਼ ਕਰੋ। ਠੀਕ ਹੈ ਜੀ, ਅੱਜ ਆਪਣੀ ਵੀਡੀਓ ਫੇਰ ਲੰਬੀ ਹੋ ਜਾਣੀ ਆ। ਅਤੇ ਮੈਂ ਕਿਹਾ ਸੀ ਚਲੋ ਆਪਾਂ ਤੁਹਾਨੂੰ ਚਾਹ ਪੀਂਦੇ ਹਾਂ, ਨਾਲੇ ਚਾਹ ਵੀ ਮੈਂ ਠਰ ਗਈ ਆ, ਅਤੇ ਮੈਂ ਕਿਹਾ ਨਾਲੇ ਆਪਾਂ ਚਲੋ ਤੁਹਾਨੂੰ ਖੁਸ਼ਖਬਰੀ ਦਿੰਦੇ ਹਾਂ। ਅਤੇ ਵੀ ਇੱਕ ਹੋਰ ਗੱਲ ਕਰਨੀ ਆ, ਆਪਾਂ ਤੁਹਾਨੂੰ ਐਂਡ 'ਤੇ ਹਰ ਵਾਰੀ ਆਪਾਂ ਇਹ ਕਹਿੰਦੇ ਹੁੰਦੇ ਆਂਗੇ ਅਗਲੀ ਵੀਡੀਓ 'ਚ, ਜੇ ਕੋਈ ਗਲਤੀ ਹੋ ਗਈ ਬੋਲਣ 'ਚ ਅਤੇ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। Bye bye.